ਗੁਰਦੁਆਰਾ ਮਨ ਦੀਆਂ ਮੈਲਾਂ ਧੋਣ ਵਾਸਤੇ ਸੀ, ਗੁਰਦੁਆਰਾ ਮੈਲਾਂ ਚਾੜ੍ਹਨ ਵਾਸਤੇ ਨਹੀਂ। ਗੁਰਦੁਆਰਾ ਵੈਰ ਵਿਰੋਧ ਗਵਾਉਣ ਵਾਸਤੇ ਸੀ, ਗੁਰਦੁਆਰਾ ਵੈਰ ਕਮਾਉਣ ਵਾਸਤੇ ਨਹੀਂ ਸੀ। ਮੇਰੀ ਗੱਲ ਪਤਾ ਨਹੀਂ ਕਈਆਂ ਨੂੰ ਨਹੀਂ ਚੰਗੀ ਲੱਗਣੀ। ਗੁਰਦੁਆਰਾ ਬੰਧਨ ਚ ਬੰਨਣ ਵਾਲਾ ਨਹੀਂ, ਗੁਰਦੁਆਰਾ ਬੰਧਨ ਮੁਕਤ ਕਰਨ ਵਾਲਾ ਸੀ। ਗੁਰਦੁਆਰੇ ਦਾ ਸੰਬੰਧ ਇਮਾਰਤ ਨਾਲ ਨਹੀਂ ਹੁੰਦਾ। ਵਾਹਿਗੁਰੂ ਜੀ, ਜੋ ਮੈਂ ਬੇਨਤੀ ਕਰਾਂਗਾ ਬਾਣੀ ਦੀ ਰੋਸ਼ਨੀ 'ਚ, ਜੇ ਅਸੀਂ ਕਿਸੇ ਇਮਾਰਤ ਨੂੰ ਦੇਖ ਕੇ ਕਹੀਏ ਇਸ ਇਮਾਰਤ 'ਚ ਇੰਨਾ ਲੋਹਾ ਲੱਗਾ, ਇੰਨੀ ਲੱਕੜ ਲੱਗੀ, ਇੰਨਾ ਪੱਥਰ ਲੱਗਿਆ, ਇੰਨਾ ਗ੍ਰੇਨਾਈਟ ਲੱਗਿਆ, ਇੰਨਾ ਸੋਨਾ ਲੱਗਿਆ, ਇੰਨੀ ਚਾਂਦੀ ਲੱਗੀ, ਜੇ ਇਸ ਕਰਕੇ ਗੁਰਦੁਆਰੇ ਦੀ ਵਿਸ਼ੇਸ਼ਤਾ ਬਣਾਣੀ ਹੈ ਪਿਆਰਿਓ, ਇਹ ਗੁਰਮਤਿ ਅਨੁਸਾਰ ਠੀਕ ਨਹੀਂ। ਕਲੱਬਾਂ ਪੱਬਾਂ ਵਿੱਚ ਜਿਹੜਾ ਗ੍ਰੇਨਾਈਟ ਲੱਗਾ ਹੁੰਦਾ, ਮੇਰਾ ਖਿਆਲ ਉਹ ਗੁਰਦੁਆਰਿਆਂ ਵਿੱਚ ਵੀ ਨਹੀਂ ਕਈ ਵਾਰੀ ਮਿਲਦਾ। ਹੋਟਲਾਂ ਦੀਆਂ ਇਮਾਰਤਾਂ ਇੰਨੀਆਂ ਉੱਚੀਆਂ ਨੇ ਜਿੱਥੇ ਲੋਕ ਨੱਚਦੇ ਨੇ, ਗਾਉਂਦੇ ਨੇ, ਵਾਸ਼ਨਾਵਾਂ ਭੋਗਦੇ ਨੇ। ਜੇ ਸਿਰਫ ਇਸ ਪੈਮਾਨੇ ਨੂੰ ਲੈ ਕੇ ਚੱਲੋਗੇ ਕਿ ਇਮਾਰਤ ਹੈ, ਇਹ ਬਹੁਤ ਸਮਾਂ ਲੱਗਾ, ਬਹੁਤ ਪੈਸਾ ਲੱਗਾ, ਜੇ ਕੇਵਲ ਤਾਂ ਕੇਵਲ ਇਮਾਰਤ ਨੂੰ ਲੈ ਕੇ ਚੱਲੋਗੇ, ਗੁਰਮਤਿ ਅਨੁਸਾਰ ਠੀਕ ਨਹੀਂ। ਇਮਾਰਤਾਂ ਤਾਂ ਵਿਸ਼ੇ ਭੋਗਣ ਵਾਲਿਆਂ ਵੀ ਲੋਕਾਂ ਅਰਬਾਂ ਡਾਲਰਾਂ ਦੀਆਂ ਖੜੀਆਂ ਕਰ ਦਿੱਤੀਆਂ ਨੇ। ਇਸ ਇਮਾਰਤ ਦੇ ਅਰਥ ਕੁਝ ਵੱਖਰੇ ਨੇ। ਗੁਰਦੁਆਰਾ ਕੀ ਹੈ? ਹਾਲਾਂ ਮੈਂ ਵਿੱਚੋਂ ਪ੍ਰਕਰਨ ਆਪਣਾ ਛੱਡਿਆ, ਮੈਂ ਇਹ ਅੱਗੇ ਆਉਣ ਵਾਲੇ ਦਿਨਾਂ 'ਚ ਬੇਨਤੀ ਕਰਾਂਗਾ, ਕਿਉਂਕਿ ਅੱਜ ਗੁਰਦੁਆਰਾ ਸਾਹਿਬ ਦੀ ਇਸ ਸਥਾਨ ਦੀ ਪਹਿਲੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਦੁਆਰਾ ਲਫ਼ਜ਼ ਜਿਹੜਾ ਹੈ, ਸਾਡੀ ਅਰਦਾਸ ਹੈ ਕਿ ਦਾਤਾ ਕਦੀ ਗੁਰਦੁਆਰੇ ਬੰਦ ਨਾ ਹੋਣ। ਦੁੱਖ ਇਹਨਾਂ ਮੁਲਕਾਂ 'ਚ ਹੈ ਕਿਉਂਕਿ ਅਸੀਂ ਸੱਚ ਦਾ ਢੰਡੋਰਾ ਬੜੇ ਦਿੰਦੇ ਹਾਂ ਇੱਥੇ, ਤੂੰ ਬੜਾ ਝੂਠਾ ਹੈ, ਤੂੰ ਗਦਾਰ ਹੈ, ਤੂੰ ਫਲਾਣ ਹੈ। ਤੇ ਚੇਤੇ ਰੱਖਿਓ, ਇੱਥੇ ਆਜ਼ਾਦ ਹੋਣ ਦੇ ਬਾਵਜੂਦ ਵੀ ਗੁਰਦੁਆਰਿਆਂ ਨੂੰ ਤਾਲੇ ਅਸੀਂ ਖੁਦ ਮਰਵਾਉਂਦੇ ਹਾਂ, ਸਰਕਾਰ ਨਹੀਂ ਆ ਕੇ ਮਾਰਦੀ, ਸਾਡੀਆਂ ਕਰਮ ਕਰਤੂਤਾਂ ਕਰਕੇ ਵੱਜਦੇ ਆ। ਇਹ ਅਸੀਂ ਸੱਚ ਨਹੀਂ ਕਦੀ ਸੁਣਨ ਨੂੰ ਤਿਆਰ। ਸੱਚ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਧਰਮਸ਼ਾਲਾ ਲਫ਼ਜ਼ ਸਭ ਤੋਂ ਪਹਿਲਾਂ ਵਰਤਿਆ ਜਾਂਦਾ ਰਿਹਾ। ਉਂਝ ਕਈ ਸੱਜਣ ਕਹਿੰਦੇ ਆ ਗੁਰਦੁਆਰਾ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਵੇਲੇ ਪ੍ਰਫੁੱਲਤ ਹੋਇਆ, ਪਰ ਜੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੋ ਤੇ ਗੁਰਦੁਆਰਾ ਗੁਰੂ ਨਾਨਕ ਸਾਹਿਬ ਦੇ ਵੇਲੇ ਹੀ ਸ਼ੁਰੂ ਹੋ ਗਿਆ ਲਫ਼ਜ਼। ਧਰਮਸ਼ਾਲਾ ਲਫ਼ਜ਼ ਹਜ਼ੂਰ ਨੇ ਵਰਤੇ। ਧਰਮਸ਼ਾਲਾ ਤਾਂ ਪੂਰੀ ਜ਼ਮੀਨ ਨੂੰ ਕਹਿ ਦਿੱਤਾ। ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਉੱਥੇ ਧਰਮਸ਼ਾਲ ਲਫ਼ਜ਼ ਵਰਤਿਆ। ਭਾਈ ਗੁਰਦਾਸ ਸਾਹਿਬ ਨੇ ਸ਼ਬਦ ਵਰਤੇ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਬਸੋਵਾ। ਉੱਥੇ ਘਰ ਘਰ ਗੁਰਦੁਆਰੇ ਦਾ ਜ਼ਿਕਰ ਕੀਤਾ। ਪਿਆਰਿਓ, ਮੈਂ ਇਹ ਬੇਨਤੀ ਕਰਨੀ ਹੈ ਕਿ ਇਮਾਰਤ ਵਿੱਚ ਕੀਤਾ ਹੋਇਆ ਪ੍ਰਕਾਸ਼ ਗੁਰਦੁਆਰਾ ਹੈ, ਪਰ ਇਸ ਗੁਰਦੁਆਰੇ ਤੋਂ ਬੈਠ ਕੇ ਜਿਹੜਾ ਬੈਠ ਕੇ ਨਿਕਲੇ ਉਹ ਖੁਦ ਗੁਰਦੁਆਰਾ ਬਣ ਜਾਏ। ਮੈਂ ਤਾਂ ਥੋੜਾ ਜਿਹਾ ਤੁਹਾਡਾ ਵਕਤ ਲਿਆ ਗੁਰਦੁਆਰੇ ਸੰਬੰਧੀ। ਗੁਰੂ ਨਾਨਕ ਸਾਹਿਬ ਨੂੰ ਪੁੱਛੋ ਗੁਰਦੁਆਰਾ ਕੀ ਹੈ, ਉਹ ਕਹਿੰਦੇ ਨੇ ਗੁਰਦੁਆਰਾ ਲੜਾਈ ਦਾ ਅਖਾੜਾ ਨਹੀਂ, ਗੁਰਦੁਆਰਾ ਅੰਦਰ ਦੀ ਮੈਲ ਧੋਣ ਦਾ ਥਾਂ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਡੀਟੇਲ ਨਾਲ ਚੰਗੀ ਤਰ੍ਹਾਂ ਪੜ੍ਹਿਓ ਕਿ ਮਹਾਰਾਜ ਜੀ ਦਾ ਸ਼ਬਦ ਹੈ, ਭਾਂਡਾ ਹੱਚਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਚਾ ਨਾ ਹੋਏ ਸੀ। ਭਾਂਡਾ ਦਾ ਅਰਥ ਸਾਡਾ ਸਰੀਰ। ਕਹਿੰਦੇ ਨੇ ਉਹ ਹੀ ਭਾਂਡਾ ਚੰਗਾ ਜਿਹੜਾ ਗੁਰੂ ਨੂੰ ਭਾ ਗਿਆ, ਉਹ ਹੀ ਭਾਂਡਾ ਚੰਗਾ ਹੈ ਜਿਹੜਾ ਸਾਹਿਬ ਨੂੰ ਭਾ ਗਿਆ। ਭਾਂਡਾ ਹੱਚਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਕਿੱਥੋਂ ਧੋਈਏ? ਕਹਿੰਦੇ ਨੇ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਗੁਰਦੁਆਰਾ ਭਾਂਡੇ ਨੂੰ ਧੋਣ ਵਾਸਤੇ ਹੈ। ਗੁਰਦੁਆਰਾ ਖਿੰਡਾ ਦਾ ਨਾਂ ਨਹੀਂ, ਗੁਰਦੁਆਰਾ ਖਿੰਡਿਆ ਹੋਇਆਂ ਨੂੰ ਟਿਕਾ ਦਾ ਨਾਮ ਹੈ। ਗੁਰਦੁਆਰਾ ਅੰਦਰ ਦੀ ਕਰੋੜਾਂ ਜਨਮਾਂ ਦੀ ਮੈਲ ਦੇ ਛੋੜ ਲਾਉਣ ਵਾਸਤੇ ਹੈ। ਇਸੇ ਨੂੰ ਗੁਰਦੇਵ ਨੇ ਕਿਹਾ ਕਿ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਖੱਛਾ ਹੋਏ ਸੀ। ਗੁਰਦੁਆਰਾ ਵਿਆਹ ਦੀ ਥਾਂ ਹੈ। ਵਿਆਹ ਦਾ ਅਰਥ ਮੈਂ ਅੱਗੇ ਕੀਤੇ ਬਾਹਰ ਮੁਖੀ ਕੇਵਲ ਆਨੰਦ ਕਾਰਜ ਨਹੀਂ, ਗੁਰਦੁਆਰੇ ਹਮਰਾ ਵਿਆਹ ਜੇ ਹੋਵਾ, ਇੱਥੇ ਆਤਮਾ ਤੇ ਪ੍ਰਮਾਤਮਾ ਦਾ ਸੁਮੇਲ ਹੈ। ਗੁਰਦੁਆਰੇ ਦੀ ਆਪਣੀ ਮਹਾਨਤਾ ਹੈ। ਗੁਰਦੁਆਰੇ ਦੀਆਂ ਕੁਝ ਨਿਸ਼ਾਨੀਆਂ ਨੇ। ਇੱਕ ਤਾਂ ਚਲੋ ਇਮਾਰਤ, ਜਿਨ੍ਹਾਂ ਕੋਲ ਪੈਸੇ ਨਹੀਂ ਸਨ, ਬੜੇ ਐਸੇ ਪਿੰਡ ਨੇ ਅੱਜ ਵੀ ਪੰਜਾਬ ਦੀ ਧਰਤੀ ਤੇ ਜਿਨ੍ਹਾਂ ਗੁਰਦੁਆਰਿਆਂ ਦੀਆਂ ਇਮਾਰਤਾਂ ਕੱਚੀਆਂ ਮਿਲਣਗੀਆਂ, ਪਰ ਇਹਦਾ ਮਤਲਬ ਇਹ ਨਹੀਂ ਆਪਾਂ ਉਹਨੂੰ ਗੁਰਦੁਆਰਾ ਨਹੀਂ ਕਹਾਂਗੇ। ਗੁਰਦੁਆਰੇ ਦੀ ਪਹਿਲੀ ਨਿਸ਼ਾਨੀ ਇਹ ਵੇ ਕਿ ਪਿਆਰਿਓ, ਉਸ ਇਮਾਰਤ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੋਵੇ। ਪ੍ਰਕਾਸ਼ ਨਹੀਂ ਕੇਵਲ, ਉੱਥੇ ਰੋਜ਼ਾਨਾ ਗੁਰਬਾਣੀ ਦਾ ਕੀਰਤਨ ਪਾਠ ਵਿਚਾਰ ਹੋਵੇ, ਉੱਥੇ ਸਤ ਸੰਗਤ ਹੋਵੇ ਰੋਜ਼। ਫਿਰ ਬੇਨਤੀ ਹੈ, ਪ੍ਰਕਾਸ਼ ਹੋਵੇ, ਸਤ ਸੰਗਤ ਹੋਵੇ। ਦੂਸਰੀ ਗੁਰਦੁਆਰੇ ਦੀ ਨਿਸ਼ਾਨੀ ਇਹ ਵੇ ਕਿ ਉੱਥੇ ਰੋਜ਼ ਗੁਰੂ ਕੇ ਲੰਗਰ ਦੀ ਪੰਗਤ ਸਜਦੀ ਹੋਵੇ, ਲੰਗਰ ਲੱਗਦਾ ਹੋਵੇ। ਤੀਸਰਾ ਗੁਰਦੁਆਰੇ ਦੀ ਨਿਸ਼ਾਨੀ ਹੈ ਕਿ ਦੂਰੋਂ ਦੇਖੇ ਕੋਈ ਕੇਸਰੀ ਨਿਸ਼ਾਨ ਝੁਲਦਾ ਹੋਵੇ, ਤੇ ਜਿਹੜਾ ਨਿਸ਼ਾਨ ਇਸ ਗੱਲ ਦੀ ਗਵਾਹੀ ਦਿੰਦਾ ਕਿ ਲੋਗੋ, ਜਿਹਨੂੰ ਕਿਤੇ ਰਾਤ ਨੂੰ ਰਹਿਣ ਨੂੰ ਥਾਂ ਨਾ ਮਿਲੇ, ਇਹਦੇ ਥੱਲੇ ਥਾਂ ਮਿਲੇਗੀ।
ਜਿਹਨੂੰ ਪੇਟ ਭਰ ਕੇ ਪ੍ਰਸ਼ਾਦਾ ਨਾ ਮਿਲੇ, ਉਹਨੂੰ ਰੋਟੀ ਮਿਲੇਗੀ। ਸੱਚ ਇਹ ਵੇ ਕਿ ਜਿਸ ਦੁਖਿਆਰੇ ਦੀ ਕੋਈ ਬਾਂਹ ਨਾ ਪਕੜੇ, ਇਸ ਝੂਲਦੇ ਨਿਸ਼ਾਨ ਵਾਲੇ ਪਾਸੇ ਚਲਾ ਜਾਈਂ। ਸੱਚ ਇਹ ਵੇ ਇੱਥੇ ਉਹਨਾਂ ਦੀ ਬਾਂਹ ਪਕੜੀ ਜਾਂਦੀ ਜਿਹਦੀ ਕੋਈ ਵੀ ਬਾਂਹ ਨਹੀਂ ਪਕੜਦਾ। ਮੈਂ ਬੇਨਤੀ ਕਰਾਂਗਾ, ਇੱਕ ਗੁਰਦੁਆਰਾ ਹੈ ਸਾਡਾ, ਉਸ ਤੋਂ ਅਗਲੀ ਨਿਸ਼ਾਨੀ ਹੈ ਗੁਰਦੁਆਰੇ ਵਿੱਚ ਨਗਾਰਾ ਹੁੰਦਾ ਹੈ ਜਿਹੜਾ ਸਵੇਰੇ ਸ਼ਾਮ ਵੱਜਦਾ ਹੈ। ਨਗਾਰਾ ਵੀ ਗੁਰਦੁਆਰਿਆਂ ਵਿੱਚ ਵੱਜਦਾ ਹੈ। ਪੰਗਤ ਹੈ, ਸੰਗਤ ਹੈ। ਤੁਸੀਂ ਇੱਕ ਪਾਠ ਰੋਜ਼ ਅਰਦਾਸ ਕਰਦੇ ਹੋ, ਮੈਂ ਥੋੜੀ ਜਿਹੀ ਉਹਦੇ ਬਾਰੇ ਬੇਨਤੀ ਕਰਦੇ ਹਾਂ, ਮਿੰਟ ਸਿਰਫ 10 ਰਹਿ ਗਿਆ। ਅਸੀਂ ਇੱਕ ਬਚਨ ਕਰ ਪੜ੍ਹਦੇ ਹਾਂ ਰੋਜ਼ਾਨਾ ਅਰਦਾਸ ਵਿੱਚ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਇਹ ਗੁਰਦੁਆਰਿਆਂ ਦੀ ਆਬਾਦੀ ਵਾਸਤੇ ਅਰਦਾਸ ਹੈ। ਥੋੜੀ ਜਿਹੀ ਮੈਂ ਆਪ ਜੀ ਨੂੰ ਜੀ ਦੱਸ ਦੇਣਾ, ਆਪ ਵਿੱਚ ਸੂਝਵਾਨ ਬੈਠੇ ਜਾਣਦੇ ਹੋਗੇ। ਚੌਂਕੀਆਂ ਕਈ ਵਾਰੀ ਅਰਥ ਦੇ ਕੀਤੇ, ਚੌਕੀਆਂ ਤਿੰਨ ਤਰ੍ਹਾਂ ਦੀਆਂ, ਇੱਕ ਨਿਤਨੇਮ ਦੀ ਚੌਂਕੀ ਹੈ, ਦੂਜੀਆਂ ਇਤਿਹਾਸਕ ਚੌਂਕੀਆਂ ਨੇ, ਤੀਸਰੀ ਯਾਤਰੂ ਚੌਂਕੀ। ਤਿੰਨ ਚੌਂਕੀਆਂ ਨੇ ਜੀ ਸਿੱਖਾਂ 'ਚ। ਉਂਝ ਚੌਕੀ ਦਾ ਅੱਖਰੀ ਅਰਥ ਹੁੰਦਾ ਹੈ ਪਹਿਰਾ, ਚੌਕੀ ਦਾ ਅਰਥ ਹੈ ਬਹਿਣ ਦੀ ਥਾਂ। ਸੱਚ ਇਹ ਵੇ ਕਿ ਸਿੱਖ ਨੂੰ ਚੌਕੀ ਤੋਂ ਬਿਨਾਂ ਬਚਾ ਵੀ ਕੋਈ ਨਹੀਂ ਸਕਦਾ। ਇਹਦੇ ਸਰੀਰ ਤੇ ਜਦੋਂ ਸ਼ਬਦ ਦੀ ਚੌਂਕੀ ਲੱਗਦੀ ਏ, ਸ਼ਬਦ ਦੀ ਚੌਕੀ ਇਹਨੂੰ ਅੰਦਰੋਂ ਵੀ ਬਚਾਉਂਦੀ, ਇਹਨੂੰ ਬਾਹਰੋਂ ਵੀ ਬਚਾਉਂਦੀ ਹੈ। ਜਦੋਂ ਸ਼ਬਦ ਦੀ ਚੌਕੀ ਲੱਗਦੀ ਤਾਂ ਕਹਿੰਦਾ ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌ ਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਜਦੋਂ ਅੰਤਲਾ ਸਮਾਂ ਆਉਂਦਾ ਹੈ ਉਦੋਂ ਵੀ ਉਹ ਸ਼ਬਦ ਕਹਿੰਦਾ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌ ਗਿਰਦ ਹਮਾਰੇ, RAM ਨਾਮ ਮਨ ਲਾਗਾ ਜਮ ਲੱਜਾਏ ਕਰ ਭਾਗਾ। ਪਹਿਲੀਆਂ ਚੌਕੀਆਂ ਨੇ ਨਿਤ ਨੇਮ ਦੀਆਂ, ਚਲੋ ਗੁਰੂ ਘਰਾਂ ਵਿੱਚ ਇਹ ਤਕਰੀਬਨ ਚੱਲਦੀਆਂ ਨੇ। Harmandir Sahib ਵਿੱਚ ਨਿਤਨੇਮ ਦੀਆਂ ਚੌਂਕੀਆਂ ਦਾ ਅਰਥ ਮੈਂ ਇਹ ਪੰਜ ਬਾਣੀਆਂ ਤੱਕ ਨਹੀਂ, ਕੇਵਲ Harmandir Sahib ਵਿੱਚ ਜਿਹੜੀਆਂ ਚੌਂਕੀਆਂ ਨੇ, ਸਭ ਤੋਂ ਪਹਿਲੀ ਚੌਕੀ ਹੈ ਦੁਪਹਿਰੇ ਦੀ। ਯਾਦ ਰੱਖਿਓ, ਉਹ ਵੈਸੇ ਚੌਕੀਆਂ 'ਚ ਆਉਂਦੀ ਨਹੀਂ, ਉਹ ਬਹੁਤ ਸਮਾਂ ਬਾਅਦ 'ਚ ਬਾਬਾ ਸ਼ਾਮ ਸਿੰਘ ਜੀ ਨੇ ਸ਼ੁਰੂ ਕੀਤਾ। ਪਹਿਲੀ ਚੌਕੀ ਆਸਾ ਕੀ ਵਾਰ ਦੀ, ਭਾਵੇਂ ਆਨੰਦ ਸਾਹਿਬ ਦੀ ਚੌਕੀ ਵਿੱਚ ਅਰਦਾਸ ਕਹਿ ਨੇ, ਉਹ ਚੌਕੀ ਆਸਾ ਕੀ ਵਾਰ ਹੈ। ਆਸਾ ਦੀ ਵਾਰ ਦੀ ਚੌਂਕੀ, ਬਿਲਾਵਲ ਦੀ ਚੌਂਕੀ, ਚਰਨ ਕਮਲ ਦੀ ਚੌਕੀ, ਸੋਦਰ ਦੀ ਚੌਂਕੀ ਤੇ ਕਲਿਆਣ ਦੀ ਚੌਕੀ, ਇਹ ਸਾਡੀਆਂ ਚੌਕੀਆਂ ਨੇ। ਭਾਵਾਂ ਕਿ ਦੇਖੋ ਗੁਰਦੁਆਰਿਆਂ ਵਿੱਚ ਦੋ ਚੌਕੀਆਂ ਤੇ ਤਕਰੀਬਨ ਹਰ ਗੁਰੂ ਘਰ ਲੱਗਦੀਆਂ ਨੇ ਨਾ। ਅੰਮ੍ਰਿਤ ਵੇਲੇ ਆਸਾ ਕੀ ਵਾਰ ਦੀ ਚੌਂਕੀ ਤੇ ਸ਼ਾਮ ਨੂੰ ਗੁਰੂ ਘਰਾਂ 'ਚ ਸੋਦਰ ਦੀ ਚੌਕੀ। ਅਰਦਾਸ ਵਿੱਚ ਕਿਹਾ ਗਿਆ, ਹੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਿਓ, ਤੇਰੇ ਦਰ ਤੇ ਜਿਹੜੀਆਂ ਨਿਤਨੇਮ ਦੀਆਂ ਚੌਂਕੀਆਂ ਲੱਗਦੀਆਂ ਨੇ, ਇਹ ਚੌਕੀਆਂ ਕਦੀ ਵੀ ਬੰਦ ਨਾ ਹੋਣ, ਗੁਰਦੁਆਰਾ ਆਬਾਦ ਰਹੇ।
ਮੈਂ ਅਰਜ਼ ਕੀਤੀ, ਇੱਕ ਚੌਂਕੀਆਂ ਨੇ ਕੀਰਤਨ ਦੀਆਂ, ਦੂਜੀਆਂ ਚੌਂਕੀਆਂ ਨੇ ਇਤਿਹਾਸਕ। ਪਹਿਲੀ ਚੌਕੀ ਸੀ ਬਾਬਾ ਬੁੱਢਾ ਸਾਹਿਬ ਨੇ ਕੱਢੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਡਰੌਲੀ ਗਏ ਮਾਲਵੇ ਵਿੱਚ, ਅੰਮ੍ਰਿਤਸਰ ਕੱਢੀ। ਦੂਜੀ ਚੌਕੀ ਜਦੋਂ ਹਜ਼ੂਰ ਗਵਾਲੀਅਰ ਦੇ ਕਿਲੇ ਵਿੱਚ ਕੈਦ ਸਨ, ਉਦੋਂ ਬਾਬਾ ਬੁੱਢਾ ਸਾਹਿਬ ਨੇ ਅੰਮ੍ਰਿਤਸਰ ਕੱਢੀ। ਤੀਸਰੀ ਚੌਕੀ ਹੈ ਜਾਤਰੂ ਚੌਕੀ। ਇਹ ਚੌਕੀਆਂ ਪਿੰਡਾਂ 'ਚ ਨੇ, ਜੇ ਪੰਜਾਬ ਦੇ ਪਿੰਡਾਂ 'ਚ ਨੇ। ਮੈਂ ਇੱਕ ਵਾਰ ਕਿਹਾ ਸੀ ਪ੍ਰਭਾਤ ਫੇਰੀ ਲਫ਼ਜ਼ ਬਹੁਤ ਪੁਰਾਣਾ, ਪਹਿਲਾਂ ਹੁਣ ਆਇਆ। ਨਗਰ ਕੀਰਤਨ ਲਫ਼ਜ਼ ਵੀ ਇੱਕ ਵਾਰੀ ਚਲੋ ਇੱਥੇ ਅਸੀਂ ਵਾਚਿਆ ਸੀ ਕਿ ਨਗਰ ਕੀਰਤਨ ਇੰਨਾ ਸ਼ਬਦ ਮਸ਼ਹੂਰ ਹੋ ਚੁੱਕਾ ਹੈ, ਜੇ ਅੱਜ ਕੋਈ ਪਲਟੇਗਾ ਉਹਦੀ ਖੈਰ ਕੋਈ ਨਹੀਂ। ਜੇ ਲਫ਼ਜ਼ ਤਾਂ ਜਲੂਸ ਹੀ ਸੀ, ਨਗਰ ਕੀਰਤਨ ਲਫ਼ਜ਼ ਕਿੱਥੋਂ ਆਇਆ? ਤੁਸੀਂ ਦੇਖ ਲਓ, ਭਜਨ ਮੰਡਲੀ ਨਾਲ ਜੁੜਿਆ। ਜਦੋਂ ਜਲੂਸ ਕਹੋਗੇ ਤੇ ਮੀਰੀ ਪੀਰੀ ਝਲਕੇਗੀ, ਨਗਰ ਕੀਰਤਨ ਕਹੋਗੇ ਕੇਵਲ ਭਜਨ ਬੰਦਗੀ ਦੀ ਗੱਲ ਝਲਕੇਗੀ। ਜਿਹੜਾ ਜਲੂਸ ਹੈ, ਇਹ ਲਫ਼ਜ਼ ਅਸਲ 'ਚ ਸਾਡੇ ਪੰਜਾਬੀਆਂ ਦਾ ਦੁਖਾਂਤ ਏ ਵੇ। ਅਸੀਂ ਚੰਗੇ ਸ਼ਬਦਾਂ ਨੂੰ ਗੰਦੇ ਕਿਰਦਾਰ ਨਾਲ ਜੋੜ ਜੋੜ ਕੇ ਸ਼ਬਦ ਵੀ ਗੰਦਾ ਬਣਾ ਦਿੰਦੇ ਹਾਂ। ਸ਼ਬਦ ਬੜਾ ਪਵਿੱਤਰ ਹੁੰਦਾ। ਮੈਂ ਅਰਜ਼ ਕੀਤੀ, ਮਸੰਦ ਲਫ਼ਜ਼ ਮਾੜਾ ਨਹੀਂ ਸੀ। ਮਸੰਦ ਦਾ ਅਰਥ ਇਹ ਸੀ ਜਿਹੜਾ ਗੱਦੀ ਉੱਤੇ ਬਹਿੰਦਾ। ਮਸਨਦ ਲਫ਼ਜ਼ ਤੋਂ ਮਸੰਦ ਬਣਿਆ। ਮਸਨਦ ਤੇ ਬਹਿਣ ਵਾਲਾ, ਗੱਦੀ ਤੇ ਬਹਿਣ ਵਾਲਾ, ਉੱਚਾ ਬੈਠ ਕੇ ਗੁਰਬਾਣੀ ਦੀ ਗੱਲ ਕਰਨ ਵਾਲਾ ਉਹ ਮਸੰਦ ਸੀ। ਪਰ ਇੰਨੇ ਕੁ ਨਿੱਘਰ ਗਏ, ਅੱਜ ਜਿਹੜਾ ਬੰਦਾ ਥਿੜਕਦਾ ਦੇਖ ਕੇ ਮਸੰਦ ਬਣ ਗਿਆ। ਮਸੰਦ ਲਫ਼ਜ਼ ਮਾੜਾ ਨਹੀਂ। ਜਲੂਸ ਲਫ਼ਜ਼, ਇਹਦਾ ਅਰਥ ਇਹ ਸੀ, ਭਾਈ ਕਾਹਨ ਸਿੰਘ ਨਾਭਾ ਨੇ ਤਾਂ ਬੜੇ ਵਿਸਤਾਰ ਨਾਲ ਦਿੱਤਾ ਹੈ ਕਿ ਜਦੋਂ ਪਾਤਸ਼ਾਹ ਆਪਣੇ ਪੂਰੇ ਸ਼ਾਨੋ ਸ਼ੌਕਤ, ਸ਼ਾਹੀ ਜਲਾਲ ਨਾਲ, ਠਾਠ ਬਾਠ ਨਾਲ ਜਦੋਂ ਪਾਤਸ਼ਾਹ ਦੀ ਪਾਲਕੀ ਸ਼ਹਿਰ 'ਚ ਨਿਕਲਦੀ ਹੈ ਤੇ ਲੋਕ ਕਹਿੰਦੇ ਨੇ ਪਾਤਸ਼ਾਹ ਦਾ ਜਲੂਸ ਅੱਜ ਨਿਕਲਿਆ ਹੈ। ਮੇਰਾ ਖਿਆਲ ਸਾਡੇ 'ਚ ਕਈਆਂ ਨੂੰ ਪਤਾ ਹੈ ਇਸ ਦਾ ਕਿ ਗੁਰਪੁਰਬ ਨੂੰ ਕਹਿੰਦੇ ਸਾਂ ਅੱਜ ਗੁਰਪੁਰਬ ਨੂੰ ਮਹਾਰਾਜ ਦਾ ਜਲੂਸ ਨਿਕਲਣਾ। ਪਰ ਉਹ ਸ਼ਬਦ ਚਲੋ ਹੁਣ ਮੈਂ ਕਿਹਾ ਜੇ ਮੈਂ ਸ਼ਬਦ ਦੁਹਰਾਵਾਂਗਾ ਲੋਕਾਂ ਪਸੰਦ ਨਹੀਂ ਕਰਨਾ। ਜਦੋਂ ਬਹੁ ਗਿਣਤੀ ਅਗਿਆਨਤਾ ਵੱਲ ਵੀ ਹੋ ਜਾਏ ਫਿਰ ਕੋਈ ਨਹੀਂ ਸਮਝਦੀ ਗੁੱਲ ਲੋਕੀ। ਜਲੂਸ ਲਫ਼ਜ਼ ਮਾੜਾ ਨਹੀਂ ਸੀ। ਇਸੇ ਤਰ੍ਹਾਂ ਜਿਹੜਾ ਸ਼ਬਦ ਚੌਂਕੀਆਂ ਹੈ, ਯਾਤਰੂ ਚੌਂਕੀਆਂ, ਨਿਤਨੇਮ ਦੀਆਂ ਚੌਂਕੀਆਂ, ਦਰਬਾਰ ਸਾਹਿਬ, ਇਹ ਇਤਿਹਾਸਿਕ ਚੌਂਕੀਆਂ ਵੀ ਰੋਜ਼ ਨਹੀਂ, ਯਾਤਰੂ ਚੌਂਕੀਆਂ। ਮੱਸਿਆ ਦੀ ਪੂਰਬ ਰਾਤ ਕਦੀ ਤਰਨਤਾਰਨ ਸਾਹਿਬ ਦੇ ਨੇੜੇ ਤੁਸੀਂ ਘੁੰਮ ਕੇ ਦੇਖਿਓ, ਰਾਤ ਨੂੰ ਪਿੰਡਾਂ 'ਚ ਸੰਗਤਾਂ ਸ਼ਬਦ ਗਾਉਂਦੀਆਂ ਹੋਈਆਂ ਤਰਨਤਾਰਨ ਸਾਹਿਬ ਪਹੁੰਚਦੀਆਂ। ਤਰਨਤਾਰਨ ਸਾਹਿਬ ਤੋਂ ਇੱਕ ਰਾਤ ਗੋਇੰਦਵਾਲ ਸਾਹਿਬ ਵੀ ਜਾਂਦੇ ਨੇ। ਇਹ ਕਿਹਾ ਗਿਆ, ਮਾਲਕ ਕਿਰਪਾ ਕਰੀ ਗੁਰਦੁਆਰਿਆਂ ਦੀਆਂ ਇਹ ਚੌਂਕੀਆਂ ਕਦੀ ਬੰਦ ਨਾ ਹੋਣ। ਉਸ ਤੋਂ ਬਾਅਦ ਝੰਡੇ ਸੀ, ਇਹ ਵੀ ਗੁਰਦੁਆਰੇ ਦਾ ਪ੍ਰਤੀਕ, ਝੰਡੇ ਝੂਲਦੇ ਰਹਿਣ। ਤੇ ਤੀਸਰਾ ਲਫ਼ਜ਼ ਸੀ ਬੁੰਗੇ। ਅਸਲ 'ਚ ਬੁੰਗਾ ਸਾਡੇ ਕਿਸੇ ਬੰਦੇ ਨੂੰ ਪੁੱਛੋ ਕਹੇਗਾ ਕਿ ਜਿਹੜੀ Harmandir Sahib ਤੇ ਦੋ ਇਮਾਰਤਾਂ ਗੁੰਬਦ ਵਾਲੀਆਂ ਉਹ ਬੁੰਗੇ। ਸਾਧ ਸੰਗਤ ਜੀ, ਅੰਮ੍ਰਿਤਸਰ ਵਿੱਚ 69 ਬੁੰਗੇ ਸਨ।
ਬੁੰਗਾ ਅਸੀਂ ਸ਼ਬਦ ਵਰਤਨੇ ਆ, ਪੰਜਾਬੀ ਚ ਬਣ ਗਿਆ। ਲਫ਼ਜ਼ ਤਾਂ ਫਾਰਸੀ ਦਾ ਬੁੰਗਾ, ਬੁੰਗਾ ਦਾ ਅਰਥ ਹੁੰਦਾ ਤੰਬੂ, ਬੁੰਗਾ ਦਾ ਅਰਥ ਹੁੰਦਾ ਰਹਾਇਸ਼। ਇਹ ਜਿਹੜੇ ਉੱਪਰ ਵਾਲੇ ਗੁੰਬਦ ਨੇ, ਇਹਦਾ ਅਰਥ ਨਹੀਂ ਕੇਵਲ ਬੁੰਗਾ। ਇੱਥੇ ਸਭ ਤੋਂ ਪਹਿਲਾਂ ਇੱਕ ਬੁੰਗਾ ਹੁੰਦਾ ਸੀ, ਇਹ ਗਿਆਨੀਆਂ ਦਾ ਬੁੰਗਾ, ਰਾਗੀਆਂ ਦਾ ਬੁੰਗਾ, ਅਕਾਲੀਆਂ ਦਾ ਬੁੰਗਾ, ਨਿਰਮਲਿਆਂ ਦੇ ਬੁੰਗੇ, ਉਦਾਸੀਆਂ ਦੇ ਬੁੰਗੇ। ਤੇ ਮੈਂ ਬੇਨਤੀ ਕਰਾਂ, ਇੱਥੋਂ ਤੱਕ ਕਿ ਸਰਦਾਰਾਂ ਦੇ ਵੀ ਬੁੰਗੇ ਹੁੰਦੇ ਸਨ। ਇਉਂ ਕਹਿ ਲਓ, ਜਦੋਂ ਸਰਦਾਰ ਆਪਣੇ ਦਲ ਲੈ ਕੇ, ਫੌਜਾਂ ਲੈ ਕੇ ਆਉਂਦੇ ਸਨ, ਫੌਜਾਂ ਅੰਮ੍ਰਿਤਸਰ ਤੋਂ ਬਾਹਰ ਹੁੰਦੀਆਂ ਸਨ, ਉਹਨਾਂ ਦੀ ਰਿਹਾਇਸ਼ ਜਿੱਥੇ ਬੁੰਗੇ ਵਿੱਚ ਹੁੰਦੀ ਸੀ, ਉਹ ਆਪਣਾ ਟਿਕਾਣਾ ਬੁੰਗੇ ਵਿੱਚ ਕਰਦੇ ਸਨ। ਇਹ ਗੁਰਦੁਆਰੇ ਨਾਲ ਜੁੜੀਆਂ ਚੀਜ਼ਾਂ ਸਨ ਜੀ ਬੁੰਗੇ, ਜਿਹਨੂੰ ਅੱਜ ਤੁਸੀਂ ਕਾਲਜ ਯੂਨੀਵਰਸਿਟੀ ਕਹਿੰਦੇ ਹੋ। ਗਿਆਨੀਆਂ ਦਾ ਬੁੰਗਾ ਹੁੰਦਾ ਸੀ, ਜਿੱਥੇ ਗੁਰਬਾਣੀ ਦੀ ਸੰਥਿਆ, ਕਥਾ ਤੇ ਪਾਠ ਸਿਖਾਇਆ ਜਾਂਦਾ ਸੀ, ਜਿੱਥੇ ਸਿੱਖੀ ਦਾ ਸਿਧਾਂਤ ਦ੍ਰਿੜ ਕਰਾਇਆ ਜਾਂਦਾ ਸੀ। ਰਾਗੀਆਂ ਦਾ ਬੁੰਗਾ ਹੁੰਦਾ ਸੀ, ਜਿੱਥੇ ਕੀਰਤਨ ਸਿਖਾਇਆ ਜਾਂਦਾ ਸੀ। ਅਕਾਲੀਆਂ ਦਾ ਬੁੰਗਾ ਹੁੰਦਾ ਸੀ, ਜਿੱਥੇ ਸ਼ਸਤਰ ਵਿੱਦਿਆ ਸਿਖਾਈ ਜਾਂਦੀ ਸੀ। ਇਹ ਸਾਰੇ ਬੁੰਗੇ ਸਨ। ਇੱਥੇ ਉਦੋਂ ਸਰਾਂ ਲਫ਼ਜ਼ ਨਹੀਂ ਸੀ ਵਰਤਿਆ ਜਾਂਦਾ, ਕੇਵਲ ਬੁੰਗਾ ਸੀ। ਇਹ ਸਾਡੇ ਗੁਰਦੁਆਰੇ ਦੀ ਇੱਕ ਥਾਂ, ਇੱਕ ਅਟੁੱਟ ਅੰਗ ਹੈ। ਮੈਂ ਬੇਨਤੀ ਕਰਾਂਗਾ, ਗੁਰਦੁਆਰੇ ਵਿੱਚ ਆ ਕੇ ਸਿੱਖ ਨੇ ਸ਼ਬਦ ਨੂੰ ਕਮਾਣਾ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ, ਹਰ ਸਿੱਖ ਦਾ ਸਰੀਰ ਗੁਰਦੁਆਰਾ ਬਣ ਜਾਏਗਾ ਜਿਹਦੇ ਵਿੱਚ ਸ਼ਬਦ ਵਰਤਣ ਲੱਗ ਪਏਗਾ। ਮੈਂ ਆਰੰਭ ਕੀਤਾ ਸੀ, ਅਸੀਂ ਇਕੱਲੀ ਇਮਾਰਤ ਨੂੰ ਗੁਰਦੁਆਰਾ ਨਹੀਂ ਕਹਿੰਦੇ। ਪਿਆਰਿਓ, ਜਦੋਂ ਇਹ ਇਮਾਰਤ ਬਣੀ, ਉਦੋਂ ਪਹਿਲਾਂ ਜ਼ਮੀਨ ਸੀ। ਚਲੋ ਆਪਾਂ ਸਾਰਿਆਂ ਨੇ ਦੇਖਿਆ ਅੱਖਾਂ ਨਾਲ, ਤੁਸਾਂ ਹੱਥੀਂ ਸੇਵਾ ਕੀਤੀ। ਇਸ ਵਿੱਚ ਕਿੰਨੇ ਮਜ਼ਦੂਰ ਆਏ, ਕਿੰਨੇ ਪਿੱਲਰ ਖੜੇ ਹੋਏ, ਅਸੀਂ ਸਾਰੇ ਆਉਂਦੇ ਰਹੇ, ਆਪਾਂ ਕਿਸੇ ਨੇ ਇਸ ਥਾਂ ਤੇ ਮੱਥਾ ਨਹੀਂ ਸੀ ਟੇਕਿਆ। ਇਮਾਰਤ ਸੀ ਉਦੋਂ, ਕਿਸੇ ਨੇ ਮੱਥਾ ਟੇਕਿਆ? ਅੱਜ ਜਿੰਨੇ ਆਉਂਦੇ ਆ, ਇੱਥੇ ਆ ਕੇ ਸਭ ਤੋਂ ਪਹਿਲਾਂ ਉੱਥੋਂ ਕਿਵਾੜ ਤੋਂ ਹੱਥ ਜੋੜਨੇ ਆ, ਅੰਦਰ ਆਉਂਦਿਆਂ ਤੱਕ ਐ ਚੁਫਾਲ ਡੇਕ ਕੇ ਮੱਥਾ ਟੇਕਨੇ ਆ। ਪਿਆਰਿਓ, ਜਦੋਂ ਗੁਰੂ ਆ ਕੇ ਬਹਿ ਜਾਏ, ਉਹ ਥਾਂ ਗੁਰੂ ਦੁਆਰਾ ਬਣ ਜਾਂਦੀ ਏ। ਜਦੋਂ ਸਿੱਖ ਦੇ ਸਰੀਰ ਵਿੱਚ ਗੁਰੂ ਦਾ ਸ਼ਬਦ ਵਰਤ ਜਾਏ, ਸਿੱਖ ਦਾ ਸਰੀਰ ਵੀ ਗੁਰਦੁਆਰਾ ਬਣ ਜਾਂਦਾ। ਦਰਬਾਰਾ ਦਾ ਅਰਥ ਹੁੰਦਾ ਦਰਵਾਜ਼ਾ, ਦੁਆਰਾ ਦਾ ਅਰਥ ਹੁੰਦਾ ਰਾਹੀ। ਗੁਰਦੁਆਰੇ ਦਾ ਅਰਥ ਇਹ ਵੇ ਕਿ ਜਿਹੜਾ ਸਤਿਗੁਰੂ ਦੇ ਦਰ ਤੇ ਆਇਆ ਹੈ, ਇਹ ਪ੍ਰਮਾਤਮਾ ਦੇ ਦਰ ਤੇ ਜਾ ਸਕੇ, ਪਹੁੰਚ ਸਕੇ। ਇਸੇ ਕਰਕੇ ਸਾਡੇ ਅਤੀ ਸਨਮਾਨਯੋਗ ਵਿਦਵਾਨ ਭਾਈ ਗੁਰਦਾਸ ਸਾਹਿਬ, ਮੈਂ ਸਿਰਫ ਉਹਨਾਂ ਦੀ ਇੱਕ ਕਵਿਤ ਕਹਿ ਕੇ ਸਮਾਪਤੀ ਕਰਾਂਗਾ। ਗੁਰਦੁਆਰਾ ਕੀਰਤਨ ਦੀ ਥਾਂ ਹੈ, ਗੁਰਦੁਆਰਾ ਭਜਨ ਬੰਦਗੀ ਦੀ ਥਾਂ ਹੈ, ਗੁਰਦੁਆਰਾ ਪੰਥਕ ਫੈਸਲਾ ਕਰਨ ਦੀ, ਸੁਣਨ ਦੀ, ਪੰਥਕ ਆਈ ਹੋਈ ਭੀੜਾਂ ਨੂੰ ਵਿਚਾਰਨ ਦੀ ਥਾਂ ਵੀ ਹੈ। ਆ ਤੁਹਾਡਾ ਬੁੰਗਾ ਹੀ ਹੈ ਜੀ। ਵਾਹਿਗੁਰੂ ਜੀ, ਇਹ ਨਾ ਸਮਝਿਓ ਕਿ ਭਾਈ ਸਾਹਿਬ ਇੰਨੀ ਸਿਫਤ ਕਰਕੇ ਬੁੰਗਾ ਕਹਿ ਗਏ। ਇੱਧਰ ਤੁਹਾਡਾ ਸਕੂਲ ਹੈ, ਇੱਧਰ ਤੁਹਾਡਾ ਲੰਗਰ ਹੈ, ਇਹੀ ਬੁੰਗਿਆਂ ਦੀ ਨਿਸ਼ਾਨੀ ਹੁੰਦੀ ਸੀ, ਤਾਲੀਮ ਦਿੱਤੀ ਜਾਂਦੀ ਸੀ। ਉੱਤੇ ਤੁਹਾਡੀ ਰਿਹਾਇਸ਼ ਹੈ, ਬੁੰਗਾ ਕਿਹਾ ਹੀ ਉਹਨੂੰ ਜਾਂਦਾ ਹੁੰਦਾ ਸੀ। ਇਸੇ ਕਰਕੇ ਵਿਦਵਾਨਾਂ ਨੇ ਕਿਹਾ ਕਿ ਵਾਹਨ ਸ਼ਿੰਗਾਰੇ ਰਹੇ, ਦੁਰਜਨ ਡਰਾਰੇ ਰਹੇ, ਇੱਥੇ ਸ਼ਬਦ ਵਰਤੇ ਸਨ, ਲਾਗ ਤੇ ਦੀਵਾਨ ਰਹੇ, ਗਾਬ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਗੁਰੂ ਪੰਥ ਮਹਾਰਾਜ ਕੀ। ਪਰ ਇੱਕ ਗੱਲ ਸਿਰਫ ਕਹਿ ਕੇ ਮੈਂ ਉਹ ਸਮਾਪਤੀ ਕਰਾਂਗਾ, ਕੱਲੀ ਤੁਹਾਡੇ ਲਈ ਮੇਰੇ ਲਈ ਨਹੀਂ, ਹਰ ਇੱਕ ਲਈ। ਭਾਈ ਸਾਹਿਬ ਸਦੀਆਂ ਪਹਿਲਾਂ ਗੱਲ ਕਹਿ ਗਏ, ਕਹਿੰਦੇ ਨੇ ਜੇ ਗੁਰਦੁਆਰੇ ਵਿੱਚ ਅਸ਼ਾਂਤੀ ਫੈਲ ਜਾਏਗੀ ਤੇ ਬੰਦੇ ਨੇ ਕਿੱਥੋਂ ਜਾ ਕੇ ਟਿਕਾ ਲੱਭਣਾ। ਉਹ ਸ਼ਬਦ ਸੁਣਨ ਵਾਲੇ ਆ। ਕਹਿੰਦੇ ਨੇ ਮੰਨ ਲਓ ਕਿਸੇ ਬੰਦੇ ਨੂੰ ਅੱਗ ਲੱਗ ਜਾਏ, ਬਾਹਰ ਅੱਗ ਲੱਗ ਜਾਏ, ਉਹ ਕਹੇਗਾ ਇੱਕੋ ਦਮ ਦੌੜ ਕੇ ਪਾਣੀ ਦਾ ਪ੍ਰਬੰਧ ਕਰੋ। ਬਾਹਰੋਂ ਅੱਗ ਲੱਗੇ ਬੰਦਾ ਪਾਣੀ 'ਚ ਛਾਲ ਮਾਰੇਗਾ, ਤੇ ਜਿਸ ਪਾਣੀ ਵਿੱਚ ਵੀ ਅੱਗ ਲੱਗ ਜਾਏ ਬੰਦਾ ਜਾਏਗਾ ਕਿੱਥੇ? ਬਾਹਰ ਦੀ ਅੱਗ ਪਾਣੀ ਨਾਲ ਬੁਝੇਗੀ, ਦਰਿਆ ਦੀ ਅੱਗ ਨੂੰ ਕੌਣ ਬੁਝਾਏਗਾ? ਚੋਰਾਂ ਦਾ ਡਰਿਆ ਹੋਇਆ ਬੰਦਾ ਜੇ ਕਿਤੇ ਪੁਲਿਸ ਕੋਲ ਜਾਏ ਤੇ ਜੇ ਪੁਲਿਸ ਉਹਦੀਆਂ ਜੇਬਾਂ ਕੱਟ ਲਏ, ਉਹ ਜਾਏਗਾ ਕਿੱਥੇ? ਹੰਸਿਆਰੇ ਬੰਦਿਆਂ ਤੋਂ ਡਰ ਕੇ ਜੇ ਰਾਜੇ ਦੀ ਸ਼ਰਨ 'ਚ ਜਾਏ ਕਿ ਮੈਨੂੰ ਮਾਰਨ ਲੱਗੇ ਨੇ ਬਚਾ, ਤੇ ਆਉਂਦਿਆਂ ਸਾਰ ਰਾਜਾ ਹੀ ਸਿਰ ਵੱਢਦਾ, ਬੰਦਾ ਜਾਏਗਾ ਕਿੱਥੇ? ਕਹਿੰਦੇ ਕਿ ਦੁੱਖ, ਅਸ਼ਾਂਤੀ, ਕਲੇਸ਼ ਤੋਂ ਬਚਣ ਲਈ ਬੰਦਾ ਗੁਰਦੁਆਰੇ ਆਉਂਦਾ ਹੈ, ਤੇ ਜੇ ਗੁਰਦੁਆਰੇ ਵੀ ਉਹ ਕੁਝ ਪੱਲੇ ਪੈ ਗਿਆ ਤੇ ਬੰਦਾ ਜਾਏਗਾ ਕਿੱਥੇ? ਭਾਈ ਸਾਹਿਬ ਨੇ ਇੱਕ ਕਵਿਤ ਲਿਖਿਆ ਜੀ, ਬਾਹਰ ਕੀ ਅਗਨ ਬੂਝਤ ਜਲ ਸਰਤਾ ਕੈ, ਨਾਉ ਮੈਂ ਜੋ ਲਾਗੈ ਆਗ ਕੈਸੈ ਕੈ ਬੁਝਾਈਐ। ਸ਼ਬਦ ਵਰਤੇ ਨੇ। ਕਹਿਣ ਲੱਗੇ ਬਾਹਰ ਤੇ ਭਾਗ ਕੇ ਉਹ ਓਟ ਲੀਜੀਏ ਕੋਟ ਗੜ, ਗੜ ਮੈਂ ਜੋ ਲੂਟ ਲੀਜੀਏ ਕਹੋ ਕਤ ਜਾਈਐ। ਚੋਰਨ ਕੋ ਤਰਾਸ ਪਾਏ ਸ਼ਰਨ ਗਏ ਨਰਿੰਦ, ਮਾਰੇ ਮਹੀਪਤ ਜੀਓ ਕੈਸੇ ਕਹਿ ਬਚਾਈਐ। ਅੱਗੇ ਕਹਿੰਦੇ ਨੇ ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਵੇ, ਤਾਂ ਜੋ ਵਿਆਪੈ ਮਾਏ ਕਹਾਂ ਠਹਿਰਾਈਐ। ਸਤਿਗੁਰੂ ਕਿਰਪਾ ਕਰੇ ਕਿ ਇਸ ਗੁਰਦੁਆਰੇ ਵਿੱਚ ਭਜਨ ਬੰਦਗੀ ਸਿਮਰਨ ਦੀਆਂ ਦਾਤਾਂ ਹੁੰਦੀਆਂ ਰਹਿਣ, ਆਪਾਂ ਵੱਧ ਤੋਂ ਵੱਧ ਬਾਣੀ ਨਾਲ ਜੁੜ ਸਕੀਏ, ਸ਼ਬਦ ਨੂੰ ਕਮਾ ਸਕੀਏ।